ਸੋ ਹਾਂਜੀ ਬਈ, ਤੁਸੀਂ ਜੁੜ ਚੁੱਕੇ ਹੋ ਆਪਣੇ YouTube channel ਅਤੇ Facebook page Brar Barbari Goat Farm ਤੇ। ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਜਾਣਕਾਰੀ ਦੇਵਾਂਗੇ, ਜੇਕਰ ਕੋਈ ਵੀਰ ਬੱਕਰੀਆਂ ਦਾ ਕੰਮ ਸ਼ੁਰੂ ਕਰਨ ਬਾਰੇ ਸੋਚ ਰਿਹਾ ਤਾਂ ਉਹਦੇ ਬਾਰੇ ਆਪਾਂ ਜਾਣਕਾਰੀ ਦੇਵਾਂਗੇ ਵੀ ਕੀ ਕੀ ਫਾਇਦੇ ਆ ਇਹ ਕੰਮ ਕਰਨ ਵਿੱਚ ਤੇ ਕੀ ਕੀ ਨੁਕਸਾਨ ਆ ਤੇ ਕਿੰਨਾ ਕੁ ਖਰਚ ਹੁੰਦਾ ਬੱਕਰੀ ਪਾਲਣ ਦੇ ਵਿੱਚ। ਸਾਰੀ ਜਾਣਕਾਰੀ ਆਪਾਂ ਵੀਡੀਓ ਦੇ ਵਿੱਚ ਦੇਵਾਂਗੇ, ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਸੋ ਹਾਂਜੀ ਬਈ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਾਂਗੇ ਕਿ ਜੇਕਰ ਕੋਈ ਵੀਰ ਬੱਕਰੀ ਪਾਲਣ ਦਾ ਕੰਮ ਸ਼ੁਰੂ ਕਰਨ ਬਾਰੇ ਸੋਚ ਰਿਹਾ ਤਾਂ ਉਹ ਹੁਣ ਇਸ ਸਮੇਂ ਜਿਹੜਾ ਬੱਕਰੀ ਪਾਲਣ ਦਾ ਕੰਮ ਆ ਸ਼ੁਰੂ ਕਰ ਸਕਦਾ, ਕਿਉਂਕਿ ਇਸ ਟਾਈਮ ਜਿਹੜੇ ਬੱਕਰੀਆਂ ਦੀ ਮੰਗ ਆ ਬਹੁਤ ਜ਼ਿਆਦਾ ਹੈਗੀ ਆ। ਕੋਈ ਵੀ ਨਸਲ ਆ, ਬੀਟਲ ਆ ਚਾਹੇ ਬਰਬਰੀ ਆ, ਵਧੀਆ ਰੇਟ ਦੇ ਵਿੱਚ ਸੇਲ ਹੋ ਰਹੀਆਂ ਬੱਕਰੀਆਂ ਤੇ ਬਹੁਤ ਵਧੀਆ ਪੀਕ ਲੈਵਲ ਤੇ ਕੰਮ ਚੱਲੀ ਜਾਂਦਾ ਬੱਕਰੀਆਂ ਦਾ ਇਸ ਟਾਈਮ ਤੇ। ਤੇ ਆਪਣੇ ਮੁਤਾਬਕ ਜੇਕਰ ਕੋਈ ਵੀਰ ਨਵਾਂ ਸ਼ੁਰੂ ਕਰਨਾ ਚਾਹੁੰਦਾ ਤਾਂ ਉਹ ਬਰਬਰੀ ਨਸਲ ਤੇ ਕੰਮ ਸ਼ੁਰੂ ਕਰ ਸਕਦਾ, ਕਿਉਂਕਿ ਬਰਬਰੀ ਨਸਲ ਬਹੁਤ ਵਧੀਆ ਨਸਲ ਆ ਤੇ ਇੱਕ ਸਿਆਣੀ ਨਸਲ ਆ, ਤੇ ਜੇਕਰ ਕਿਸੇ ਨੇ ਕੰਮ ਸ਼ੁਰੂ ਕਰਨਾ ਤਾਂ ਉਹ ਕਰ ਸਕਦਾ। ਅੱਜ ਦੇ ਟਾਈਮ ਵਿੱਚ ਬਰਬਰੀ ਬੀਟਲ ਬੱਕਰੀ ਦੇ ਮੁਕਾਬਲੇ ਵਿੱਚ ਚੱਲੀ ਜਾਂਦੀ ਆ, ਜਿਹੜਾ ਇਹਦਾ ਰੇਟ ਆ ਉਹ ਬੀਟਲ ਦੇ ਮੁਕਾਬਲੇ ਚੱਲੀ ਜਾਂਦਾ। ਅੱਜ ਦੇ ਟਾਈਮ ਵਿੱਚ ਬਰਬਰੀ ਪੱਠ ਦੋ ਤਿੰਨ ਮਹੀਨਿਆਂ ਦੀ ਪੱਠ ਜਿਹੜੀ ਆ ਉਹ ਸੱਤ ਅੱਠ ਹਜ਼ਾਰ ਦੇ ਵਿੱਚ ਸੇਲ ਹੋਈ ਜਾਂਦੀ ਆ, ਤੇ ਇਸ ਤੋਂ ਵੱਡੀ ਜਿਹੜੀ ਅੱਠ ਨੌ ਮਹੀਨਿਆਂ ਦੀ ਪੱਠ ਆ ਤਾਂ ਉਹ ਤੇਰਾਂ ਚੌਦਾਂ ਹਜ਼ਾਰ ਦੇ ਵਿੱਚ ਵਿੱਚ ਜਿਹੜੀ ਸੇਲ ਹੋਈ ਜਾਂਦੀ ਆ। ਤੇ ਇਸ ਤਰ੍ਹਾਂ ਜੇਕਰ ਕੋਈ ਵੀਰ ਨਵਾਂ ਸ਼ੁਰੂ ਕਰਨਾ ਚਾਹੁੰਦਾ ਤਾਂ ਉਹ ਇੱਕ ਦੋ ਬੱਕਰੀਆਂ ਦਾ ਸ਼ੁਰੂ ਕਰ ਸਕਦਾ। ਜੇਕਰ ਉਹ ਅੱਜ ਇੱਕ ਬੱਕਰੀ ਲੈ ਕੇ ਆਉਂਦਾ ਤਾਂ ਉਹਦੇ ਵਿੱਚ ਉਸਨੂੰ ਜਿਹੜਾ ਵਧੀਆ ਬੈਨੀਫਿਟ ਹੋ ਗਿਆ, ਕਿਉਂਕਿ ਜੇਕਰ ਉਹ ਬੱਕਰੀਆਂ ਇੱਕ ਜਾਂ ਦੋ ਬੱਕਰੀਆਂ ਲੈ ਕੇ ਆਉਂਦਾ ਤਾਂ ਉਸਨੂੰ ਚੰਗੇ ਬਰੀਡਰ ਤੋਂ ਗੱਭਣ ਕਰਵਾ ਕੇ ਜਦੋਂ ਬੱਚੇ ਦੇਣਗੀਆਂ ਤਾਂ ਵਧੀਆ ਰੇਟ ਦੇ ਵਿੱਚ ਬੱਚੇ ਸੇਲ ਕਰ ਸਕਦਾ, ਕਿਉਂਕਿ ਬਰਬਰੀ ਨਸਲ ਦੇ ਵਿੱਚ ਸਭ ਤੋਂ ਜਿਹੜੀ ਟੌਪ ਮੰਨੀ ਜਾਂਦੀ ਆ ਉਹ ਘੋਨੀ ਪੱਠ ਖੜੇ ਕੰਨਾਂ ਦੀ ਤੇ ਵਾਈਟ ਕਲਰ ਦੇ ਵਿੱਚ ਮੰਨੀ ਜਾਂਦੀ ਆ, ਤੇ ਜੇਕਰ ਚਿੱਟੀਆਂ ਅੱਖਾਂ ਤਾਂ ਫਿਰ ਉਸ ਦੀ ਕੀਮਤ ਆ ਜਿਹੜੀ ਉਸ ਤੋਂ ਵੀ ਵੱਧ ਜਾਂਦੀ ਆ। ਚਿੱਟੀਆਂ ਅੱਖਾਂ ਦੀ ਦੋ ਤਿੰਨ ਮਹੀਨਿਆਂ ਦੀ ਪੱਠ ਅੱਜ ਦੇ ਟਾਈਮ ਵਿੱਚ ਸੋਲਾਂ ਸਤਾਰਾਂ ਹਜ਼ਾਰ ਦੀ ਸੇਲ ਹੁੰਦੀ ਆ, ਤੇ ਜੇਕਰ ਆਪਾਂ ਚਿੱਟੀਆਂ ਅੱਖਾਂ ਦੀ ਬੱਕਰੀ ਲੈ ਆਉਂਦੇ ਹਾਂ ਤਾਂ ਉਹਦੇ ਵਿੱਚ ਹੋਰ ਵੀ ਬੈਨੀਫਿਟ ਆ। ਚੰਗੇ ਬੱਕਰੇ ਤੋਂ ਉਹਨੂੰ ਕ੍ਰੋਸ ਕਰਵਾ ਕੇ ਚਿੱਟੀਆਂ ਅੱਖਾਂ ਵਾਲੇ ਤੋਂ ਤਾਂ ਚੰਗੇ ਬੱਚੇ ਆਉਣਗੇ, ਤਾਂ ਉਹ ਸੋਲਾਂ ਸਤਾਰਾਂ ਹਜ਼ਾਰ ਦੇ ਰੇਟ ਵਿੱਚ ਜਿਹੜੇ ਵਧੀਆ ਸੇਲ ਕਰਕੇ ਆਪਾਂ ਪੈਸੇ ਕਮਾ ਸਕਦੇ ਹਾਂ। ਜਿਵੇਂ ਕਿ ਹੁਣ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਜੇਕਰ ਆਪਾਂ ਬੱਕਰੀ ਖਰੀਦਣੀ ਆ ਤਾਂ ਉਹ ਆਪਾਂ ਖਾਲੀ ਬੱਕਰੀ ਖਰੀਦਾਂਗੇ ਤਾਂ ਉਹਦੇ ਵਿੱਚ ਜ਼ਿਆਦਾ ਬੈਨੀਫਿਟ ਆ, ਕਿਉਂਕਿ ਜੇਕਰ ਆਪਾਂ ਗੱਭਣ ਬੱਕਰੀ ਖਰੀਦ ਲਿਆਉਂਦੇ ਆ, ਬੱਕਰੀ ਦੀ ਕੁਆਲਿਟੀ ਵਧੀਆ ਹੁੰਦੀ, ਪਰ ਕਈ ਵਾਰ ਬੱਕਰੀ ਜਿਹੜੀ ਆ ਸਹੀ ਬੱਕਰੇ ਤੋਂ ਗੱਭਣ ਨਹੀਂ ਕਰਵਾਈ ਹੁੰਦੀ, ਘੱਟ ਕੁਆਲਿਟੀ ਵਾਲੇ ਬੱਕਰੇ ਤੋਂ ਗੱਭਣ ਕਰਵਾਈ ਵੀ ਹੁੰਦੀ, ਜਦੋਂ ਉਹਦੇ ਬੱਚੇ ਆਉਂਦੇ ਆ ਤਾਂ ਉਹਦੇ ਵਿੱਚ ਆਪਾਂ ਨੂੰ ਲਾਸ ਹੋ ਸਕਦਾ, ਕਿਉਂਕਿ ਜੇਕਰ ਉਹ ਲੋ ਕੁਆਲਿਟੀ ਦੇ ਬੱਚੇ ਆਉਣਗੇ ਤਾਂ ਘੱਟ ਰੇਟ ਵਿੱਚ ਸੇਲ ਹੋਣਗੇ। ਸਭ ਤੋਂ ਵਧੀਆ ਇਹ ਆ ਵੀ ਜੇਕਰ ਆਪਾਂ ਬੱਕਰੀ ਲੈਣੀ ਆ ਚਾਹੇ ਪੱਠ ਲੈਣੀ ਆ, ਖਾਲੀ ਲੈ ਕੇ ਆਓ, ਆਪ ਇਹਨੂੰ ਚੰਗੇ ਬੱਕਰੇ ਤੋਂ, ਖੜੇ ਕੰਨਾਂ ਵਾਲੇ ਤੋਂ, ਘੋਨੇ ਬੱਕਰੇ ਤੋਂ ਕ੍ਰੋਸ ਕਰਵਾਓ। ਤੇ ਜੇਕਰ ਆਪਾਂ ਚਿੱਟੀਆਂ ਅੱਖਾਂ ਵਾਲੇ ਬੱਕਰੇ ਤੋਂ ਕ੍ਰੋਸ ਕਰਵਾਵਾਂਗੇ, ਚਿੱਟੇ ਬੱਕਰੇ ਤੋਂ, ਖੜੇ ਕੰਨਾਂ ਵਾਲੇ ਚਿੱਟੀਆਂ ਅੱਖਾਂ ਵਾਲੇ ਤੋਂ ਕ੍ਰੋਸ ਕਰਵਾਵਾਂਗੇ, ਤਾਂ ਇਹਦਾ ਹੋਰ ਵੀ ਜ਼ਿਆਦਾ ਬੈਨੀਫਿਟ ਆ। ਜਿਵੇਂ ਕਿ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਵੀ ਇਹਦਾ ਬੱਚਾ ਹੀ ਜਿਹੜਾ ਤਿੰਨ ਚਾਰ ਮਹੀਨਿਆਂ ਦਾ ਚਿੱਟੀਆਂ ਅੱਖਾਂ ਵਾਲਾ ਸੋਲਾਂ ਸਤਾਰਾਂ ਹਜ਼ਾਰ ਦੇ ਰੇਟ ਵਿੱਚ ਸੇਲ ਹੁੰਦਾ। ਸੋ ਇਸ ਤਰ੍ਹਾਂ ਜਿਹੜੀ ਇਹ ਬਰਬਰੀ ਨਸਲ ਆ ਬੀਟਲ ਦੇ ਮੁਕਾਬਲੇ ਵਿੱਚ ਚੱਲੀ ਜਾਂਦੀ ਆ, ਤੇ ਜੇਕਰ ਕੋਈ ਵੀਰ ਨਵਾਂ ਸ਼ੁਰੂ ਕਰਨਾ ਚਾਹੁੰਦਾ ਤਾਂ ਇਸ ਤਰ੍ਹਾਂ ਲੈ ਕੇ ਜਿਹੜਾ ਕੰਮ ਸ਼ੁਰੂ ਕਰ ਸਕਦਾ ਤੇ ਵਧੀਆ ਪੈਸੇ ਕਮਾ ਸਕਦਾ। ਸੋ ਹਾਂਜੀ ਬਈ, ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਵੀ ਜੇਕਰ ਕਿਸੇ ਕੋਲ ਲੋ ਕੁਆਲਿਟੀ ਦੀਆਂ ਪਹਿਲਾਂ ਹੈਗੀਆਂ ਬੱਕਰੀਆਂ ਬਰਬਰੀ ਦੀਆਂ ਵੀ ਘੱਟ ਕੁਆਲਿਟੀ ਦੀਆਂ, ਸੋ ਇਹ ਨਹੀਂਗਾ ਵੀ ਆਪਾਂ ਹੁਣ ਜਿਹੜੀ ਲੋ ਕੁਆਲਿਟੀ ਦੀ ਉਹਨਾਂ ਨੂੰ ਵੇਚ ਦੇਣਾ, ਚੰਗੀਆਂ ਲੈ ਕੇ ਆਉਣੀਆਂ। ਤਾਂ ਉਹਦੇ ਲਈ ਆਪਾਂ ਕੀ ਕਰਨਾ ਵੀ ਜਿਹੜੀ ਲੋ ਕੁਆਲਿਟੀ ਦੀਆਂ ਉਹਨੂੰ ਚੰਗੇ ਬੱਕਰੇ ਤੋਂ ਕ੍ਰਾਸ ਕਰਵਾ ਕੇ ਵਧੀਆ ਬੱਚੇ ਲੈ ਸਕਦੇ ਆ। ਇਹ ਨਹੀਂਗਾ ਵੀ ਜਿਹੜੀ ਲੋ ਕੁਆਲਿਟੀ ਦੀ ਆ ਉਹ ਤੋਂ ਬੱਚੇ ਵਧੀਆ ਨਹੀਂ ਆਉਣਗੇ। ਜੇਕਰ ਆਪਾਂ ਵਧੀਆ ਬਰੀਡਰ ਤੋਂ ਕ੍ਰਾਸ ਕਰਾਵਾਂਗੇ, ਚਿੱਟੇ ਤੋਂ, ਘੋਨੇ ਤੋਂ, ਤੇ ਜੇਕਰ ਚਿੱਟੀਆਂ ਅੱਖਾਂ ਤੋਂ ਕਰਾਉਣਾ ਉਹ ਤੋਂ ਵੀ ਕਰਵਾ ਸਕਦੇ ਆ ਤੇ ਚੰਗੇ ਬੱਚੇ ਜਿਹੜੇ ਲੈ ਸਕਦੇ ਆ ਬੱਕਰੀਆਂ ਤੋਂ। ਇਹ ਨਹੀਂ ਗਾ ਜਿਹੜੀ ਲੋ ਕੁਆਲਿਟੀ ਦੀ ਉਹ ਬੱਚੇ ਨਹੀਂ ਦੇਊਗੀ। ਸੋ ਇਸ ਤਰ੍ਹਾਂ ਆਪਾਂ ਜਿਹੜੇ ਲੋ ਕੁਆਲਿਟੀ ਦੀ ਬੱਕਰੀਆਂ ਉਹਨਾਂ ਤੋਂ ਵੀ ਚੰਗੇ ਬੱਚੇ ਜਿਹੜੇ ਲੈ ਸਕਦੇ ਆ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਜਿਹੜੇ ਬਰਬਰੀ ਨਸਲ ਆ ਇਹਦਾ ਵੀ ਖਰਚ ਬਹੁਤ ਘੱਟ ਆ ਬੀਟਲ ਦੇ ਮੁਕਾਬਲੇ। ਜੇਕਰ ਇਹਨਾਂ ਨੂੰ ਆਪਾਂ ਖਾਣ ਪੀਣ ਦੀ ਗੱਲ ਕਰੀਏ ਤਾਂ ਇਹ ਬੀਟਲ ਦੇ ਮੁਕਾਬਲੇ ਜਿਹੜਾ ਅੱਧਾ ਹੀ ਖਾਂਦੀਆਂ ਪੀਂਦੀਆਂ, ਕਿਉਂਕਿ ਜੇਕਰ ਆਪਾਂ ਇਹਨਾਂ ਨੂੰ ਖੁੱਲ੍ਹੇ ਵਿੱਚ ਵੀ ਛੱਡਾਂਗੇ ਤਾਂ ਇੱਕ ਦੋ ਘੰਟਿਆਂ ਦੇ ਵਿੱਚ ਹੀ ਜਿਹੜਾ ਚੰਗੀ ਤਰ੍ਹਾਂ ਖਾ ਪੀ ਕੇ ਵਧੀਆ ਰੱਜ ਜਾਂਦੀਆਂ। ਤੇ ਜੇਕਰ ਆਪਾਂ ਬੀਟਲ ਰੱਖੀ ਆ ਉਹਨੂੰ ਆਪਾਂ ਖੁੱਲ੍ਹੇ ਛੱਡਾਂਗੇ ਤਾਂ ਉਹਨੂੰ ਆਪਾਂ ਸਾਰਾ ਦਿਨ ਜਿਹੜਾ ਚਾਰ ਕੇ ਫੇਰ ਜਿਹੜੇ ਉਹ ਰੱਜ ਰੱਜਦੀ ਹੈ ਬੱਕਰੀ ਜਿਹੜੀ ਬੀਟਲ ਆ। ਤੇ ਜੇਕਰ ਆਪਾਂ ਬਰਬਰੀ ਰੱਖਦੇ ਆ ਤਾਂ ਇੱਕ ਦੋ ਘੰਟਿਆਂ ਦੇ ਵਿੱਚ ਹੀ ਵਧੀਆ ਰੱਜ ਜਾਂਦੀ ਆ। ਤੇ ਜੇਕਰ ਆਪਾਂ ਘਰੇ ਰੱਖਣੀ ਆ ਤਾਂ ਉਹਦੇ ਵਿੱਚ ਵੀ ਖਰਚ ਘੱਟ ਆ। ਜੇਕਰ ਆਪਾਂ ਹਰਾ ਚਾਰਾ ਪਾਉਣਾ ਚਾਹੇ ਸੁੱਕਾ ਚਾਰਾ ਪਾਉਣਾ, ਬੀਟਲ ਦੇ ਮੁਕਾਬਲੇ ਅੱਧੇ ਖਰਚੇ ਵਿੱਚ ਹੀ ਪਲ ਜਾਂਦੀਆਂ, ਥੋੜ੍ਹੇ ਹਰੇ ਚਾਰੇ ਨਾਲ ਹੀ ਰੱਜ ਜਾਂਦੀ ਜਿਹੜੀ ਬਰਬਰੀ ਨਸਲ ਆ। ਤੇ ਬੀਟਲ ਨੂੰ ਜਿਹੜਾ ਖਾਣ ਪੀਣਾ ਉਹ ਵੱਧ ਪਾਉਣਾ ਪੈਂਦਾ, ਹਰਾ ਚਾਰਾ ਚਾਹੇ ਸੁੱਕਾ ਚਾਰਾ ਉਹ ਵੱਧ ਖਾਂਦੀਆਂ, ਕਿਉਂਕਿ ਨਸਲ ਦੇ ਹਿਸਾਬ ਨਾਲ ਅਲੱਗ-ਅਲੱਗ ਹੁੰਦਾ। ਬੱਕਰੀ ਦੀ ਹਾਈਟ ਵੀ ਜ਼ਿਆਦਾ ਹੁੰਦੀ, ਵੱਡੀ ਬੱਕਰੀ ਹੁੰਦੀ ਆ ਤੇ ਖਾਣ ਪੀਣ ਵੀ ਜਿਹੜਾ ਉਹਦਾ ਵੱਧ ਹੋਊਗਾ। ਤੇ ਜਿਹੜੀ ਬਰਬਰੀ ਨਸਲ ਆ ਇਹ ਮੱਧਮ ਆਕਾਰ ਦੀ ਹੁੰਦੀ ਆ, ਛੋਟੇ ਕੱਦ ਦੀ ਹੁੰਦੀ ਆ ਤੇ ਇਹਦਾ ਜਿਹੜਾ ਖਾਣ ਪੀਣ ਵੀ ਬਹੁਤ ਘੱਟ ਹੁੰਦਾ ਉਹਦੇ ਮੁਕਾਬਲੇ। ਇਸ ਤੋਂ ਬਾਅਦ ਆਪਾਂ ਤੁਹਾਨੂੰ ਇਹ ਦੱਸਾਂਗੇ ਵੀ ਆਪਾਂ ਬੱਕਰੀਆਂ ਦੇ ਕੰਮ ਵਿੱਚੋਂ ਕਿੰਨੀ ਕੁ ਕਮਾਈ ਹੁੰਦੀ ਆ ਆਪਾਂ ਨੂੰ। ਤਾਂ ਉਹਦੇ ਲਈ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਇਹਦੇ ਵਿੱਚ ਕੋਈ ਜ਼ਿਆਦਾ ਜੇਕਰ ਆਪਾਂ ਚਾਹੀਏ ਵੀ ਆਪਾਂ ਨਵਾਂ ਕੰਮ ਸ਼ੁਰੂ ਕਰਕੇ ਇਹਦੇ ਵਿੱਚ ਆਪਾਂ ਲੱਖਾਂ ਰੁਪਏ ਕਮਾ ਲਾਂਗੇ, ਤਾਂ ਇਦਾਂ ਜਿਹੜਾ ਨਹੀਂ ਹੋਊਗਾ। ਤੇ ਇਹਦੇ ਵਿੱਚ ਇਹ ਹੁੰਦਾ ਵੀ ਇਹ ਜਿਹੜਾ ਧੰਦਾ ਬੱਕਰੀ ਪਾਲਣ ਦਾ, ਇਹ ਸਹਾਇਕ ਧੰਦੇ ਵਜੋਂ ਆਪਾਂ ਕਰ ਸਕਦੇ ਹਾਂ। ਜੇਕਰ ਆਪਾਂ ਪਸ਼ੂ ਪਾਲਣ ਦਾ ਕੰਮ ਕਰਦੇ ਹਾਂ ਤਾਂ ਨਾਲ ਆਪਾਂ ਬੱਕਰੀਆਂ ਰੱਖ ਕੇ ਜਿਹੜਾ ਵਧੀਆ ਸਹਾਇਕ ਧੰਦੇ ਵਜੋਂ ਕੰਮ ਕਰ ਸਕਦੇ ਹਾਂ ਤੇ ਵਧੀਆ ਪੈਸੇ ਕਮਾ ਸਕਦੇ ਹਾਂ। ਕਿਉਂਕਿ ਜੇਕਰ ਆਪਾਂ ਪਸ਼ੂ ਰੱਖਦੇ ਹਾਂ ਤਾਂ ਉਹੀ ਹਰਾ ਚਾਰਾ ਆਪਾਂ ਬੱਕਰੀਆਂ ਨੂੰ ਪਾ ਦਿਆਂਗੇ, ਤਾਂ ਆਪਾਂ ਨੂੰ ਜਿਹੜਾ ਇਹਨਾਂ ਦਾ ਖਰਚਾ ਉਹ ਬਿਲਕੁਲ ਮਹਿਸੂਸ ਨਹੀਂ ਹੁੰਦਾ। ਸੋ ਇਸ ਤਰ੍ਹਾਂ ਜੇਕਰ ਆਪਾਂ ਸਹਾਇਕ ਧੰਦੇ ਵਜੋਂ ਕੰਮ ਕਰਾਂਗੇ ਤਾਂ ਵਧੀਆ ਇਨਕਮ ਹੋਊਗੀ ਇਹਦੇ ਵਿੱਚੋਂ। ਤੇ ਜੇਕਰ ਆਪਾਂ ਚਾਹਾਂਗੇ ਵੀ ਅੱਜ ਹੀ ਆਪਾਂ ਸ਼ੁਰੂ ਕਰ ਲਿਆ ਤੇ ਅੱਜ ਹੀ ਆਪਾਂ ਨੂੰ ਜਿਹੜੇ ਆ ਇੱਕ ਇਹ ਮਹੀਨੇ ਦੇ ਵਿੱਚ ਵਿੱਚ ਹੀ ਵਧੀਆ ਇਨਕਮ ਆਉਣ ਲੱਗ ਜੇ, ਤਾਂ ਇਸ ਤਰ੍ਹਾਂ ਨਹੀਂ ਹੁੰਦਾ। ਇਹਦੇ ਵਿੱਚ ਇਹੀ ਹੁੰਦਾ ਵੀ ਜਦੋਂ ਬੱਕਰੀ ਸੂਊਗੀ, ਉਹਦੇ ਬੱਚੇ ਆਉਣਗੇ, ਤਾਂ ਉਹਨਾਂ ਨੂੰ ਸੇਲ ਕਰਕੇ ਆਪਾਂ ਜਿਹੜੀ ਇਨਕਮ ਆ ਉਹ ਲੈ ਸਕਦੇ ਹਾਂ। ਸੋ ਇਸ ਤਰ੍ਹਾਂ ਜੇਕਰ ਕੋਈ ਵੀਰ ਨਵਾਂ ਕੰਮ ਸ਼ੁਰੂ ਕਰਨਾ ਚਾਹੁੰਦਾ ਤਾਂ ਉਹ ਕੰਮ ਸ਼ੁਰੂ ਕਰ ਸਕਦਾ। ਬਾਕੀ ਜਾਣਕਾਰੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਹੀ ਦਿੱਤੀ ਆ ਵੀ ਵਧੀਆ ਨਸਲ ਆ ਬਰਬਰੀ ਜਿਹੜੀ ਹੈਗੀ ਆ, ਤੇ ਇਹਦਾ ਖਰਚ ਵੀ ਬਹੁਤ ਘੱਟ ਆ, ਤੇ ਸਹਾਇਕ ਧੰਦੇ ਵਜੋਂ ਆਪਾਂ ਇਹ ਕੰਮ ਕਰਕੇ ਵਧੀਆ ਇਨਕਮ ਲੈ ਸਕਦੇ ਹਾਂ। ਸੋ ਹਾਂਜੀ ਬਈ, ਇਹ ਸੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਤੇ ਇਦਾਂ ਦੀਆਂ ਹੋਰ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਬਈ। ਧੰਨਵਾਦ।